ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਬਸ ਦੋ ਚਾਰ ਦਿਨ ਦੀ ਡ- ਗੱਲ ਹੈਗੀ ਆ। ਦੋ ਚਾਰ ਦਿਨ ਦੇ ਵਿੱਚ ਸਭ ਕੁਝ ਈਜ਼ ਆਊਟ ਹੋ ਜਾਣਾ।
ਕੋਈ ਵੀ ਸੁਣਵਾਈ ਜਿਹੜੀ ਨਹੀਂ ਹੋਏਗੀ ਕੋਰਟ ਦੇ ਵਿੱਚ?
ਨਹੀਂ, ਕੋਰਟ ਦੇ ਵਿੱਚ ਸੁਣਵਾਈ ਹੋਊਗੀ ਅਰਜੈਂਟ ਮੈਟਰਸ ਦੀ। ਕੋਰਟਸ ਨੂੰ ਨੌਂ ਪੰਜ ਦੋ ਹਜ਼ਾਰ ਪੱਚੀ ਤੋਂ ਲੈ ਕੇ ਚੌਦਾਂ ਪੰਜ ਦੋ ਹਜ਼ਾਰ ਪੱਚੀ ਤੱਕ ਕਲੋਜ਼ ਰੱਖਿਆ ਜਾਵੇ। ਜਿਹੜੇ ਅਰਜੈਂਟ ਮੈਟਰ ਹੈਗੇ ਨੇ, ਜਿਵੇਂ ਬੇਲ ਮੈਟਰਸ ਹੈਗੇ ਨੇ ਜਾਂ ਸਟੇ ਮੈਟਰਸ ਹੈਗੇ ਨੇ, ਉਹੀ ਸੁਣੇ ਜਾਣਗੇ ਥਰੂ ਵੀਸੀ, ਵੀਡੀਓ ਕਾਨਫਰੈਂਸਿੰਗ ਰਾਹੀਂ। ਪਬਲਿਕ ਨੂੰ ਕੋਰਟ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ।
ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਦਾ ਮਾਹੌਲ ਹੈ, ਭਾਰਤ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਜਨਰਲ ਦੇ ਵੱਲੋਂ ਅੰਮ੍ਰਿਤਸਰ ਕੋਰਟ ਨੂੰ ਲੈ ਕੇ ਕੁਝ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਇਸ ਵਕਤ ਮੌਜੂਦ ਨੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਪਨੇਨ ਸਰ। ਗੱਲਬਾਤ ਕਰਦੇ ਹਾਂ। ਸਰ, ਕੀ ਨਿਰਦੇਸ਼ ਨੇ ਜਿਹੜੇ ਜਾਰੀ ਕੀਤੇ ਗਏ ਨੇ?
ਪਹਿਲਾਂ ਤਾਂ ਮੈਂ ਤੁਹਾਡੇ ਟੀਵੀ ਦਾ, Great Punjab ਦਾ ਬਹੁਤ ਧੰਨਵਾਦ ਆ, ਜਿਹੜਾ ਤੁਸੀਂ ਇਸ ਸੈਂਸਿਟਿਵ ਇਸ਼ੂ ਦੇ ਉੱਤੇ ਮੈਨੂੰ ਇੰਟਰਵਿਊ ਕਰ ਰਹੇ ਜੇ। ਮੈਂ ਸਾਰੇ ਪਬਲਿਕ ਨੂੰ Great Punjab TV ਦੇ ਚੈਨਲ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮਾਨਯੋਗ Chief Justice of Punjab and Haryana High Court ਨੇ ਕੱਲ੍ਹ ਨੂੰ ਸਾਨੂੰ ਨਿਰਦੇਸ਼ ਇਸ਼ੂ ਕੀਤੇ ਨੇ, ਜਿਹਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ District Court plus Sub Division Court Ajnala ਨੂੰ ਇਹ ਦਰ- ਨਿਰਦੇਸ਼ ਇਸ਼ੂ ਕੀਤੇ ਨੇ ਵੀ ਕੋਰਟਸ ਨੂੰ ਨੌਂ ਪੰਜ ਦੋ ਹਜ਼ਾਰ ਪੱਚੀ ਤੋਂ ਲੈ ਕੇ ਚੌਦਾਂ ਪੰਜ ਦੋ ਹਜ਼ਾਰ ਪੱਚੀ ਤੱਕ ਕਲੋਜ਼ ਰੱਖਿਆ ਜਾਵੇ। ਜਿਹੜੇ ਅਰਜੈਂਟ ਮੈਟਰ ਹੈਗੇ ਨੇ, ਜਿਵੇਂ ਬੇਲ ਮੈਟਰਸ ਹੈਗੇ ਨੇ ਜਾਂ ਸਟੇ ਮੈਟਰਸ ਹੈਗੇ ਨੇ, ਉਹੀ ਸੁਣੇ ਜਾਣਗੇ ਥਰੂ ਵੀਸੀ, ਵੀਡੀਓ ਕਾਨਫਰੈਂਸਿੰਗ ਰਾਹੀਂ ਜਾਂ ਗੂਗਲ ਤੇ ਹੋਏਗਾ। ਜੇ ਗੂਗਲ ਦਾ ਉਹਨਾਂ ਦਾ ਨਹੀਂ ਹੈ, ਉਹਨਾਂ ਨਾਲ ਲਿੰਕ ਐਸਟੈਬਲਿਸ਼ ਹੁੰਦਾ, ਫਿਰ WhatsApp ਦੇ ਉੱਤੇ ਕਾਲਿੰਗ ਹੋਏਗੀ। ਬਾਕੀ ਸਾਰੇ ਮੈਟਰ ਜਿਹੜੇ ਪੈਂਡਿੰਗ ਹੈਗੇ ਨੇ, ਉਹ ਸਾਰਿਆਂ ਦੀ ਡੇਟਸ ਆਟੋਮੈਟਿਕਲੀ ਅੱਗੇ ਪੈ ਜਾਏਗੀ। ਪਬਲਿਕ ਨੂੰ ਕੋਰਟ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਸਾਡੀ ਸਟਰੈਂਥ ਹੈ ਨਾ ਬਾਰ ਦੀ, ਇਸ ਵਕਤ ਮੈਮ ਘੱਟੋ ਘੱਟ ਤਿੰਨ ਹਜ਼ਾਰ ਵਕੀਲਾਂ ਦੀ ਸਟਰੈਂਥ ਹੈਗੀ ਆ, ਪਲੱਸ ਇੱਥੇ ਪੰਜਾਹ ਆਲਮੋਸਟ ਕੋਰਟਸ ਹੈਗੀਆਂ ਨੇ। ਇਸ ਕਰਕੇ ਇਹ ਦੇਖਿਆ ਗਿਆ ਵੀ ਇੱਥੇ ਫੁੱਟਫਾਲ ਰੋਜ਼ ਦੀ ਅਰਾਊਂਡ ਦਸ ਹਜ਼ਾਰ ਬੰਦੇ ਦੀ ਫੁੱਟਫਾਲ ਹੈਗੀ ਆ। ਉਹ ਫੁੱਟਫਾਲ ਨੂੰ ਰਿਡਿਊਸ ਕਰਨ ਵਾਸਤੇ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਨਿਰਦੇਸ਼ ਇਸ਼ੂ ਕੀਤੇ ਨੇ।
ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਹੋ ਜਾਂਦਾ ਕਿ ਯਾਰ ਅਦਾਲਤਾਂ ਬੰਦ ਹੋ ਗਈਆਂ, ਇਹ ਹੋ ਗਿਆ, ਜੋ ਹੋ ਗਿਆ, ਔਰ ਪੈਨਿਕ ਹੋ ਜਾਂਦੇ ਨੇ। ਉਹਨਾਂ ਨੂੰ ਕੀ ਮੈਸੇਜ ਦੇਣਾ?
ਮੈਂ ਅ, ਸਾਰੇ ਜਿਹੜੇ ਵੀ ਮੇਰੇ ਸੂਝਵਾਨ ਸ਼ਹਿਰੀ ਹੈਗੇ ਨੇ, ਉਹਨਾਂ ਨੂੰ ਇਹੀ ਨਿਰਦੇਸ਼ ਦੇਣਾ ਚਾਹੂੰਗਾ, ਸੁਜੈਸ਼ਨ ਦੇਣਾ ਚਾਹੂੰਗਾ ਵੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਬਸ ਦੋ ਚਾਰ ਦਿਨ ਦੀ ਡ- ਗੱਲ ਹੈਗੀ ਆ। ਦੋ ਚਾਰ ਦਿਨ ਦੇ ਵਿੱਚ ਸਭ ਕੁਝ ਈਜ਼ ਆਊਟ ਹੋ ਜਾਣਾ। ਜਿਹੜੀ ਇਹ ਕੰਡੀਸ਼ਨ ਚੱਲਦੀ ਪਈ ਹੈ, ਡਿਫਿਊਜ਼ ਹੋ ਜਾਏਗੀ। ਉਹਦੇ ਮੱਦੇ ਨਜ਼ਰ ਰੱਖਦੇ ਹੋਏ ਆਮ ਪਬਲਿਕ ਦੀ ਸਿਕਿਉਰਿਟੀ ਵਾਸਤੇ ਇਹ ਜਿਹੜੇ ਦਿਸ਼ਾ ਨਿਰਦੇਸ਼ ਲਏ ਗਏ ਨੇ, ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਕੋਈ ਨਹੀਂ ਹੈਗੀ।
ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਣਵਾਈ ਜਿਹੜੀ ਨਹੀਂ ਹੋਏਗੀ ਕੋਰਟ ਦੇ ਵਿੱਚ?
ਨਹੀਂ, ਕੋਰਟ ਦੇ ਵਿੱਚ ਸੁਣਵਾਈ ਹੋਊਗੀ ਅਰਜੈਂਟ ਮੈਟਰਸ ਦੀ। ਬੇਲ ਐਪਲੀਕੇਸ਼ਨ, ਜਿਵੇਂ ਮੈਂ ਕਿਹਾ, ਸਟੇ ਮੈਟਰਸ ਹੈਗੇ ਨੇ, ਉਹਨਾਂ ਦੀ ਸੁਣਵਾਈ ਹੋਊਗੀ ਆਟੋਮੈਟਿਕਲੀ, ਵੀਸੀ ਥਰੂ ਹੋਏਗੀ, ਰੂਟੀਨ ਦੇ ਵਿੱਚ ਹੋਏਗੀ, ਰੋਜ਼ ਹੋਏਗੀ। ਪਰ ਜਿਹੜੇ ਅਰਜੈਂਟ ਮੈਟਰ ਕੋਈ ਚਾਹੁੰਦਾ ਵਾ ਆਪਣਾ ਵੀ ਮੈਂ ਸੁਣਵਾਈ ਕਰਾਂ, ਉਹ ਫਿਰ ਡਿਸਟ੍ਰਿਕਟ ਜੱਜ ਸਾਹਿਬ ਨੂੰ ਜਾਂ ਉਹ ਸੀਜੀਐਮ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਸੁਣਵਾਈ ਕਰਵਾ ਸਕਦਾ ਹੈ।
ਸੋ ਇਹਨਾਂ ਦੀਆਂ ਜਿਹੜੀਆਂ ਚੌਦਾਂ ਤਰੀਕ ਤੋਂ ਬਾਅਦ ਪੋਸਟਪੋਨ ਕਰ ਦਿੱਤੀਆਂ ਜਾਣਗੀਆਂ ਡੇਟਸ, ਉਹਨਾਂ ਬਾਰੇ ਕੋਈ ਜਾਣਕਾਰੀ?
ਨੌ ਤੋਂ ਜਿਵੇਂ ਡੇ ਟੂ ਡੇ ਚੱਲਣਾ ਵਾ, ਅੱਜ ਦੀਆਂ ਡੇਟਸ ਆਟੋਮੈਟਿਕਲੀ ਅੱਗੇ ਪੈ ਜਾਣੀਆਂ। ਉਹ ਥਰੂ ਈ ਕੋਰਟਸ ਜਾਂ ਆਪਣੇ ਲਾਇਰ ਨੂੰ ਕੰਟੈਕਟ ਕਰਕੇ ਆਮ ਪਬਲਿਕ ਪਤਾ ਕਰ ਸਕਦੀ ਹੈ, ਕੋਰਟ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ। ਤੇ ਜਿਹੜੀਆਂ ਚੌਦਾਂ ਤੋਂ ਬਾਅਦ ਫਿਰ ਸਾਨੂੰ ਚੌਦਾਂ ਈਵਨਿੰਗ ਨੂੰ ਮਾਨਯੋਗ ਚੀਫ ਜਸਟਿਸ ਵੱਲੋਂ ਜਿਹੜਾ ਨਿਰਦੇਸ਼ ਆਏਗਾ, ਮੈਂ ਤੁਹਾਨੂੰ ਦੱਸ ਦੂੰਗਾ, ਅਪਡੇਟ ਕਰ ਦੂੰਗਾ।
ਬਾਕੀ ਕੋਰਟ ਦੇ ਵਿੱਚ ਕੰਮ ਉਸ ਤਰ੍ਹਾਂ ਹੀ ਚੱਲਦਾ ਰਹੇਗਾ?
ਨਹੀਂ, ਕੋਰਟਸ ਦੇ ਵਿੱਚ ਕੰਮ ਚੱਲਦਾ ਪਿਆ ਹੈ। ਕੋਰਟਸ ਦੇ ਵਿੱਚ ਜਿਹੜੇ ਉਹਨਾਂ ਦੇ EMPLOYEES ਹੈਗੇ, ਉਹਨਾਂ ਦੀ ਸਟਰੈਂਥ ਵੀ ਉਹਨਾਂ ਪੰਜਾਹ ਪਰਸੈਂਟ ਕਰ ਦਿੱਤੀ ਹੈ, ਰਿਡਿਊਸ ਕਰਤੀ ਹੈ, that too on rotational basis। ਤੇ ਜਿਹੜੇ ਵਰਕ ਫਰੋਮ ਹੋਮ ਕਰਨਗੇ, ਉਹ ਵੀ ਇਨ ਟੱਚ ਰਹਿਣਗੇ ਕੋਰਟ ਦੇ ਨਾਲ। ਪਰ ਇਹ ਸਾਰਾ ਜਿਹੜੀ ਚੀਜ਼ ਕੀਤੀ ਗਈ ਹੈ ਵੀ ਘੱਟ ਤੋਂ ਘੱਟ ਜਿਹੜੀ ਹੈ ਨਾ ਪਬਲਿਕ ਜਿਹੜੀ ਕੋਰਟਸ ਦੇ ਵਿੱਚ ਆਵੇ, ਇਸ ਕਰਕੇ ਇਹ ਡਾਇਰੈਕਸ਼ਨਸ ਆਈਆਂ ਨੇ ਮਾਨਯੋਗ ਹਾਈ ਕੋਰਟ ਵੱਲੋਂ।
ਸਰ, ਕੀ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ? ਕਿਉਂਕਿ ਅਗਰ ਦੇਖਿਆ ਜਾਏ, ਪਹਿਲਗਾਮ ਹਮਲੇ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਦੋਵਾਂ ਦੇਸ਼ਾਂ ਦੇ ਵਿਚਕਾਰ ਕਾਫੀ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਤੁਹਾਡੇ ਪੁਆਇੰਟ ਆਫ View ਨਾਲ ਕੀ ਮੈਸੇਜ ਆਮ ਜਨਤਾ ਨੂੰ?
ਮੈਂ ਆਮ ਜਨਤਾ ਨੂੰ ਇਹੀ ਇਹੀ ਸੁਜੈਸ਼ਨ ਦਊਂਗਾ, ਪੈਨਿਕ ਨਾ ਕਰੋ, ਆਰਾਮ ਨਾਲ ਘਰ ਵਿੱਚ ਬੈਠੋ। ਜੇ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ, ਘਰ ਦੇ ਵਿੱਚੋਂ ਬਾਹਰ ਨਿਕਲੋ। ਇਹ ਇਹ ਕੋਈ ਵੀ ਰਿਊਮਰਸ ਜਿਹੜੀ ਤੁਹਾਨੂੰ ਕੋਈ ਵੀਡੀਓ ਕੋਈ ਸੈਂਡ ਕਰਦਾ ਹੈ, ਉਹਨੂੰ ਪਹਿਲਾਂ ਅਥੈਂਟਿਸਿਟੀ ਦੇਖੋ ਉਹਦੀ, ਉਸ ਤੋਂ ਬਾਅਦ ਉਹਨੂੰ ਕਿਸੇ ਨਾਲ ਸ਼ੇਅਰ ਕਰੋ। ਰਿਊਮਰਸ ਨੂੰ ਨਾ ਉਡਾਓ, ਉਹਦੇ ਨਾਲ ਪੈਨਿਕ ਸਿਚੁਏਸ਼ਨ ਆਉਂਦੀ ਹੈ। ਸਾਡੀਆਂ ਜਿਹੜੀਆਂ ਡਿਫੈਂਸ ਫੋਰਸਿਸ ਹੈਗੀਆਂ, ਉਹ ਬਹੁਤ ਕੈਪੇਬਲ ਹੈਗੀਆਂ ਵਾ, ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। Ultimately we will win this battle.
Thank you so much sir ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਪਨੇਸਰ, ਜਿਨ੍ਹਾਂ ਨੇ ਬੜਾ ਹੀ ਬਰੀਫਲੀ ਦੱਸਿਆ ਕਿ ਕਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਆਰਡਰ ਆਏ ਨੇ ਔਰ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਵੱਲੋਂ ਕੀ ਕੀ ਜਿਹੜੇ ਕੰਮ ਕੀਤੇ ਜਾ ਰਹੇ ਨੇ, ਹੁਣ ਕੋਰਟ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਅੱਗੋਂ ਪੋਸਟਪੋਨ ਜਿਹੜੀਆਂ ਤਰੀਕਾਂ ਨੇ, ਜੋ ਡੇਟਸ ਨੇ ਲੋਕਾਂ ਦੀਆਂ, ਉਹ ਪੋਸਟਪੋਨ ਕਰ ਦਿੱਤੀਆਂ ਗਈਆਂ ਨੇ ਫਿਲਹਾਲ ਦੀ ਘੜੀ ਦੇ ਲਈ। ਔਰ ਇਸ ਦੇ ਵਿੱਚ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ, ਬਲਕਿ ਦੇਸ਼ ਦੀ ਸੁਰੱਖਿਆ ਦੇ ਲਈ ਹੀ ਇਹ ਸਾਰੇ ਕਦਮ ਜਿਹੜੇ ਨੇ ਚੁੱਕੇ ਜਾ ਰਹੇ ਨੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।